ਦੇ ਵਿਚਾਲੇ ਜਿਹੜਾ ਟੋਲ ਪਲਾਜ਼ਾ ਆਉਂਦਾ, ਟੋਲ ਟੈਕਸ, ਉਹ ਉੱਥੋਂ ਦੀਆਂ ਇਹ ਤਸਵੀਰਾਂ ਨੇ। ਤੇ ਜਿਹੜਾ ਇਹ ਨਕੋਦਰ ਵਾਲਾ ਰੋਡ ਆ, ਜਲੰਧਰ ਨੂੰ ਜਾਂਦਾ ਨਕੋਦਰ ਹੋ ਕੇ, ਤੇ ਇਹ ਰੋਡ ਜਿਹੜਾ ਬਹੁਤ ਜ਼ਿਆਦਾ ਟੁੱਟਿਆ ਹੋਇਆ। ਇੱਥੇ ਟੋਲ ਪਲਾਜ਼ਾ ਵੀ ਲੱਗਿਆ ਹੋਇਆ ਤੇ ਜਿਹੜਾ ਇਹ ਰੋਡ ਬਣਾਉਣਾ ਹੁੰਦਾ, ਇਹ ਹੁੰਦਾ ਜੀ ਇਹ ਟੋਲ ਪਲਾਜ਼ਾ ਵਾਲਿਆਂ ਨੇ, ਉਹਨਾਂ ਦੀ ਜ਼ਿੰਮੇਵਾਰੀ ਆ। ਤੇ ਰੋਡ ਜਿਹੜਾ ਜਗਰਾਉਂ ਤੋਂ ਲੈ ਕੇ ਨਕੋਦਰ ਤੱਕ ਬਹੁਤ ਬੁਰਾ ਹਾਲ ਆ। ਉਹਦੇ ਸਬੰਧ ਦੇ ਵਿੱਚ ਅੱਜ ਜਿਹੜਾ ਦਿਨ ਸ਼ਨੀਵਾਰ ਆ ਤੇ 20 ਸਤੰਬਰ ਆ 2025 ਨੂੰ, ਇਹਦੇ ਸਬੰਧ ਦੇ ਵਿੱਚ ਅੱਜ ਕਿਸਾਨ ਜਥੇਬੰਦੀਆਂ ਤੇ ਹੋਰ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਨੇ ਇਹ ਰੋਡ ਅੱਜ ਜਿਹੜਾ ਵਾ ਬੰਦ ਕੀਤਾ। ਟੋਲ ਟੈਕਸ ਯਾਨੀ ਚੱਲ ਰਿਹਾ, ਇਹਦੇ ਵਿੱਚ ਪਰਚੀ ਨਹੀਂ ਕੱਟਣ ਦਿੱਤੀ ਜਾ ਰਹੀ। ਉਹਦੇ ਸਬੰਧ ਦੇ ਵਿੱਚ ਜਿਹੜੇ ਆ ਲੋਕ ਬੈਠੇ ਆ ਦੁਖੀ ਹੋਏ, ਕਿਉਂਕਿ ਰੋਡ ਜਿਹੜਾ ਟੁੱਟਿਆ ਹੋਇਆ, ਇਹ ਰੋਡ ਬਣਾਉਣਾ ਸੀ, ਜ਼ਿੰਮੇਵਾਰੀ ਜਿਹੜੀ ਸੀ ਇਹ ਟੋਲ ਪਲਾਜ਼ਾ ਵਾਲਿਆਂ ਦਾ, ਜਿਹੜਾ ਮਹਿਕਮਾ, ਉਹਨਾਂ ਨੇ ਇਹ ਰੋਡ ਬਣਾਉਣਾ ਹੁੰਦਾ, ਪਰ ਇਹ ਰੋਡ ਨਹੀਂ ਬਣਾਇਆ, ਇਹਦੇ ਵਿੱਚ ਬੜੇ ਟੋਏ ਪਏ ਹੋਏ ਆ। ਇਸ ਕਰਕੇ ਨਾ ਜਿਹੜਾ ਇਹ ਆ ਕਿਸਾਨ ਜਥੇਬੰਦੀਆਂ ਤੇ ਹੋਰ ਜਥੇਬੰਦੀਆਂ ਚਾਹ ਪਾਣੀ ਪੀਣ ਗਏ ਆ ਤੇ ਉਸ ਕਰਕੇ ਥੋੜ੍ਹੇ ਜਿਹਾ ਘੱਟ ਆ ਸੰਗਤ। ਉੱਦਾਂ ਇਹ ਲੋਕ ਬੈਠੇ ਆ, ਲੇਕਿਨ ਪਰਚੀ ਨਹੀਂ ਅੱਜ ਕੱਟੀ ਜਾ ਰਹੀ। ਤੇ ਪਰ ਆਹ ਲੋਕਾਂ ਨੇ ਬੰਦ ਕੀਤਾ ਹੋਇਆ। ਹੁਣ ਤੁਸੀਂ ਦੱਸਿਓ ਕਮੈਂਟਾਂ ਵਿੱਚ ਵੀ ਇਹ ਸਹੀ ਕੀਤਾ ਕਿ ਗਲਤ ਕੀਤਾ, ਕਿਉਂਕਿ ਰੋਡ ਜਿਹੜਾ ਬਣਾਉਣਾ, ਇਹ ਜ਼ਿੰਮੇਵਾਰੀ ਜਿਹੜੀ ਹੈ ਇਹ ਟੋਲ ਪਲਾਜ਼ਾ ਵਾਲਿਆਂ ਦੀ, ਇਹ ਡਿਪਾਰਟਮੈਂਟ ਇਹਨਾਂ ਦਾ। ਇਹਨਾਂ ਨੇ ਕਿਉਂਕਿ ਇਹ ਪਰਚੀ ਕੱਟਦੇ ਆ ਇੱਥੇ, ਹੁਣ ਜਿਹੜੀ ਆ ਪਰਚੀ ਨਹੀਂ ਕੱਟੀ ਜਾ ਰਹੀ ਆ। ਦੇਖੋ ਕਿਵੇਂ ਲੋਕ ਲੰਘੀ ਜਾ ਰਹੇ ਆ, ਕਿਸੇ ਦੇ ਕੋਲੋਂ ਪਰਚੀ ਨਹੀਂ ਲਈ ਜਾ ਰਹੀ ਆ। ਤੁਹਾਨੂੰ ਮੈਂ ਦਿਖਾ ਦਿੰਦਾ, ਇੱਧਰਲੀ ਸਾਈਡ ਤੁਹਾਨੂੰ ਦਿਖਾਉਣਾ ਮੈਂ, ਕਿਸੇ ਕੋਲੋਂ ਪਰਚੀ ਨਹੀਂ ਲੈਂਦੇ ਕਿਉਂਕਿ ਆਹ ਵੇਖ, ਇੱਧਰਲਾ ਬੰਨਾ ਵੀ ਬੰਦ ਕੀਤਾ ਹੋਇਆ ਕਿਸਾਨ ਜਥੇਬੰਦੀਆਂ ਨੇ। ਤੇ ਇਹ ਆਹ ਝੰਡੇ ਗੱਡ ਦਿੱਤੇ ਇਹਨਾਂ ਨੇ। ਆਹ ਦੇਖੋ, ਹੁਣ ਕਿਸੇ ਦੇ ਕੋਲੋਂ ਪਰਚੀ ਨਹੀਂ ਲਈ ਜਾਂਦੀ, ਬਸ ਲੰਘੀ ਜਾਂਦੇ ਆ ਲੋਕ ਆਪਦੇ ਆਰਾਮ ਨਾਲ। ਆਹ ਦੇਖੋ, ਤਾਂਹ ਨੂੰ ਕੀਤਾ ਹੋਇਆ ਜਿਹੜਾ ਪਾਈਪ ਜਿਹਾ, ਨਹੀਂ ਤੇ ਅੱਗੇ ਹੁੰਦਾ ਸੀ ਪਰਚੀ ਕੱਟਦੇ ਸੀ। ਹੁਣ ਦੋਵਾਂ ਪਾਸਿਆਂ ਤੋਂ ਜਿਹੜਾ ਇਹ ਬੰਦ ਕਰਤੀ ਪਰਚੀ ਤੇ ਵਿਚਾਲੇ ਜਿਹੜਾ ਵਾ ਜਥੇਬੰਦੀਆਂ ਨੇ ਆਪਣਾ ਟੈਂਟ ਲਾ ਦਿੱਤਾ। ਹੁਣ ਇਹ ਧਰਨਾ ਓਨਾ ਚਿਰ ਕਹਿੰਦੇ ਜਾਰੀ ਰਹੂਗਾ ਜਿੰਨਾ ਚਿਰ ਕਿ ਇਹ ਟੋਲ ਟੈਕਸ ਵਾਲੇ ਜਿਹੜੇ ਆ ਰੋਡ ਬਣਾਉਣ ਦੀ ਜ਼ਿੰਮੇਵਾਰੀ ਨਹੀਂ ਲੈਂਦੇ, ਓਨਾ ਚਿਰ ਇਹ ਧਰਨਾ ਜਿਹੜਾ ਲੱਗਾ ਰਹਿਣਾ।